ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਗਰਮੀ ਨੇ ਕੱਢਤੀਆਂ ਰੜਕਾਂ ਪੂਰੀਆਂ। ਅੱਜ ਬਿਲਕੁਲ ਦਿਲ ਨਹੀਂ ਸੀ ਵੀ ਕਿਚਨ 'ਚ ਵੜੀਏ ਕੰਮ ਕਰਨ। ਕੀ ਕਰੀਏ, ਮਜਬੂਰੀ ਆ, ਇਹ ਤੋਂ ਬਿਨਾਂ ਤਾਂ ਖਹਿੜਾ ਹੀ ਨਹੀਂ ਛੁੱਟਣਾ ਆਪਣਾ। ਮੇਰਾ ਕੀ, ਸਾਰਿਆਂ ਦੇ ਨਹੀਂ ਛੁੱਟਦਾ, ਅਖੀਰ ਨੂੰ ਇੱਥੇ ਆਉਣਾ ਹੀ ਪੈਂਦਾ। ਤੇ ਮੈਂ ਲੱਗੀ ਹੋਈ ਸੀਗੀ ਬਟਰ ਦੇ ਵਿੱਚ ਪਨੀਰ ਭੁੰਨਣ, ਛੋਟੇ ਛੋਟੀਆਂ ਕਿਊਬਸ ਕਰਕੇ। ਤੇ ਅੱਜ ਮੈਂ ਬਣਾਉਣੇ ਆ ਕਾਲੇ ਚਨੇ। ਬੋਇਲ ਕਰਕੇ ਰੱਖ ਲਏ ਸੀ, ਥੋੜ੍ਹੇ ਥੋੜ੍ਹੇ ਹੀ ਮੈਸ਼ ਜਿਹੇ ਕਰ ਲਏ। ਇਹਨੂੰ ਹੁਣ ਲੋ ਫਲੇਮ ਤੇ ਰੱਖਿਆ ਹੋਇਆ ਜਦ ਤੱਕ ਤੜਕਾ ਬਣੂ, ਪਨੀਰ ਭੁੰਨਿਆ ਜਾਊ ਚੰਗੀ ਤਰ੍ਹਾਂ ਨਾਲ। ਇਹਨੂੰ ਹਲਕਾ ਨਮਕ ਪਾ ਕੇ ਲੱਗੀ ਹੋਈ ਹਾਂ ਕਰਨ ਰੋਸਟ। ਤੇ ਹੋਰ ਸੁਣਾਓ, ਗਰਮੀ ਦੇ ਕੀ ਹਾਲ ਚਾਲ ਨੇ? ਗਰਮੀ ਨੇ ਵੱਟ ਕੱਢੇ ਹੋਏ ਨੇ ਪੂਰੇ ਆਪਣੇ। ਹਾਂਜੀ, ਸਿਹਤਾਂ ਦੱਸੋ। ਬਚੋ, ਬਾਹਰ ਨਾ ਨਿਕਲੋ, ਇਹੀ ਹੱਲ ਹੈ। ਰਸੋਈ ਤੋਂ ਤਾਂ ਬਚ ਨਹੀਂ ਸਕਦੇ ਆਪਾਂ। ਅਖੀਰ ਨੂੰ ਇੱਥੇ ਆ ਕੇ ਤਾਂ ਜ਼ਰੂਰ ਬੰਦੇ ਨੂੰ ਫਸਣਾ ਹੀ ਪੈਂਦਾ। ਚਲੋ, ਫਸੇ ਤਾਂ ਹੋਏ ਹਾਂ, ਹੁਣ ਨਾਲ ਦੀ ਨਾਲ ਕਰਦੇ ਹਾਂ ਕੰਮ ਆਪਾਂ, ਨਾਲੇ ਕਰਾਂਗੇ ਗੱਲਾਂ ਆਪਣੀਆਂ। ਲਓ ਵੀ ਮੇਰੀਓ ਭੈਣੋ ਭਰਾਵੋ, ਜਦੋਂ ਇੰਨਾ ਕੁ ਪਨੀਰ ਪੱਕ ਜਵੇ ਨਾ, ਇਹਦੇ ਵਿੱਚ ਥੋੜ੍ਹੀ ਜਿਹੀ ਕਰਾਂਗੇ ਸ਼ੂਗਰ ਐਡ। ਅੱਜ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ ਆਪਾਂ। ਲਓ ਜੀ, ਡੇਢ ਕੁ ਚਮਚ ਦੇ ਕਰੀਬ ਸ਼ੂਗਰ ਐਡ ਕਰਕੇ ਹੁਣ ਇਹਨੂੰ ਪਕਾਵਾਂਗੇ ਆਪਾਂ। ਪਕਾਵਾਂਗੇ ਕੀ, ਭੁੰਨਾਂਗੇ, ਜਿਵੇਂ ਆਪਾਂ ਕਹਿ ਲਓ ਵੀ ਤਲਣਾ, ਤਲਣਾ ਹੀ ਇੱਕ ਕਿਸਮ ਦਾ ਡਿਫਰੈਂਟ ਜਿਹਾ ਟੇਸਟ ਆ ਜਾਂਦਾ। ਤੁਸੀਂ ਕੱਚਾ ਵੀ ਪਾ ਸਕਦੇ ਹੋ। ਲੂਣ, ਕਸੂਰੀ ਮੇਥੀ, ਅੱਗੇ ਹੋਰ ਵੀਡੀਓ 'ਚ ਮੈਂ ਦੱਸਿਆ ਹੋਇਆ ਵੀ ਬਹੁਤ ਵੇ ਨੇ ਪਨੀਰ ਨੂੰ ਪਕਾਉਣ ਦੇ, ਜਿੱਦਾਂ ਤੁਹਾਡਾ ਮਨ ਕਰਦਾ ਖਾਣ ਨੂੰ, ਹੈ ਨਾ। ਮੈਨੂੰ ਇੱਦਾਂ ਹੁੰਦਾ ਵੀ ਹੈਲਦੀ ਵੀ ਹੋਵੇ, ਇੱਕ ਡਿਫਰੈਂਟ ਜਿਹਾ ਟੇਸਟ ਵੀ ਬਣੇ ਚੀਜ਼ ਦਾ, ਇੱਕ ਸਵਾਦ ਤੋਂ ਮਨ ਭਰ ਜਾਂਦਾ। ਇਹਨੂੰ ਇੱਦਾਂ ਹੀ ਪਕਾਵਾਂਗੇ ਹੁਣ ਆਪਾਂ। ਲਓ ਜੀ, ਪਨੀਰ ਨੇ ਕਲਰ ਚੇਂਜ ਕਰ ਲਿਆ, ਹਲਕੇ ਗੋਲਡਨ ਬਰਾਊਨ ਹੋ ਗਏ। ਤੁਹਾਨੂੰ ਜ਼ਿਆਦਾ ਚਾਹੀਦੇ ਤੁਸੀਂ ਜ਼ਿਆਦਾ ਕਰ ਸਕਦੇ ਹੋ, ਮੈਨੂੰ ਤਾਂ ਇੰਨੇ ਕੁ ਚਾਹੀਦੇ ਆ ਬਰਾਊਨ। ਮੈਂ ਇਹਨੂੰ ਹੁਣ ਕੱਢ ਲੂੰਗੀ ਬਾਹਰ। ਪਨੀਰ ਆਪਾਂ ਕੱਢ ਲਿਆ ਤੇ ਉਹੀ ਹੁਣ ਬਚੇ ਹੋਏ ਬਟਰ ਦੇ ਵਿੱਚ ਘਿਓ ਹੋਰ ਐਡ ਕਰ ਲਾਂਗੇ ਤੜਕਾ ਬਣਾਉਣ ਨੂੰ। ਮੈਂ ਬਣਾਉਂਗੀ ਦੇਸੀ ਘਿਓ ਦੇ ਵਿੱਚ ਹੀ ਤੜਕਾ ਆਪਣਾ। ਇੱਧਰ ਮੈਂ ਪਹਿਲਾਂ ਘਿਓ ਦੇ ਵਿੱਚ ਪਿਆਜ਼, ਹਰੀ ਮਿਰਚ, ਅਦਰਕ, ਲਸਣ, ਟਮਾਟਰ ਭੁੰਨ ਕੇ, ਜੀਰਾ ਵਿੱਚ ਮਿਕਸ ਕਰਕੇ ਭੁੰਨ ਕੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ, ਇੱਕ ਪੇਸਟ ਬਣਾ ਲਈ ਫਾਈਨ।
ਹੁਣ ਜਿਹੜਾ ਇਹਦੇ ਵਿੱਚ ਲੱਗਿਆ ਰਹਿ ਗਿਆ, ਥੋੜਾ ਪਾਣੀ ਪਾ ਕੇ ਇਹਨੂੰ ਵਿੱਚ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਨਾਲ ਸਪਾਈਸਿਸ ਐਡ ਕਰ ਦਾਂਗੇ ਆਪਦੇ ਨਮਕ ਟੇਸਟ ਦੇ ਹਿਸਾਬ ਨਾਲ, ਥੋੜੀ ਜਿਹੀ ਲਾਲ ਮਿਰਚ, ਧਨੀਆ ਪਾਊਡਰ, ਹਲਦੀ, ਦੇਗੀ ਮਿਰਚ ਤੇ ਨਾਲ ਜਾਊਗਾ ਮੀਟ ਮਸਾਲਾ, ਥੋੜਾ ਜਿਹਾ ਜਾਊਗਾ ਮੇਰਾ ਸਪੈਸ਼ਲ ਗਰਮ ਮਸਾਲਾ। ਠੀਕ ਹੈ ਜੀ। ਲਓ ਜੀ, ਇਹ ਜਾਣਗੇ ਇਹਦੇ ਵਿੱਚ। ਇਹਨੂੰ ਆਪਾਂ ਪਕਾਵਾਂਗੇ, ਕਿਉਂਕਿ ਟਮਾਟਰ ਵਗੈਰਾ ਪਿਆਜ਼ ਤਾਂ ਪਹਿਲਾਂ ਹੀ ਆਪਾਂ ਭੁੰਨੇ ਹੋਏ ਨੇ, ਉਹਨਾਂ ਦੀ ਮੈਂ ਪੇਸਟ ਬਣਾ ਲਈ ਸੀਗੀ ਬਟਰ 'ਚ ਭੁੰਨ ਕੇ, ਜਿੱਦਾਂ ਆਪਾਂ ਬਟਰ ਚਿਕਨ ਨੂੰ ਬਣਾਉਂਦੇ ਆ ਉਸ ਹਿਸਾਬ ਨਾਲ। ਜੇ ਕਹੋ ਤਾਂ ਤੁਹਾਨੂੰ ਇਹ ਵੀ ਰੈਸਪੀ ਸ਼ੇਅਰ ਕਰ ਦੂੰਗੀ ਇਹਦੀ ਜਿਹੜੀ ਵੀ ਕਿੱਦਾਂ ਮੈਂ ਬਣਾਉਣੀ ਆ। ਠੀਕ ਹੈ ਜੀ। ਇਹਨੂੰ ਹੁਣ ਲੋ ਫਲੇਮ ਤੇ ਪਕਾਉਣਾ, ਕਿਉਂਕਿ ਇਹਨੇ ਮਾਰਨੇ ਆ ਛਿੱਟੇ ਦੂਰ ਤੱਕ। ਇਹਦੇ ਤੇ ਆਪਾਂ ਢੱਕਣ ਲਗਾਤਾ ਤਾਂ ਜੋ ਇਹ ਵਿੱਚ ਹੀ ਆਪਦੀਆਂ ਬੁਲਬੁਲੀਆਂ ਛੱਡੀ ਜਾਵੇ, ਦੂਰ ਤੱਕ ਛਿੱਟੇ ਨਾ ਜਾਣ। ਤੇ ਇੱਧਰ ਆਪਣੇ ਚਨੇ ਵੀ ਉਬਲਣ ਲੱਗੇ ਹੋਏ ਨੇ, ਲੋ ਫਲੇਮ ਤੇ ਰੱਖੇ ਹੋਏ ਨੇ। ਤੇ ਪਨੀਰ ਕਰ ਦਾਂਗੇ ਆਪਾਂ ਐਡ ਇਹਦੇ ਵਿੱਚ। ਜਦ ਤੱਕ ਇਹਨਾਂ ਨੂੰ ਰਚਣ ਮਿਚਣ ਦੇਵਾਂਗੇ ਸਮਾਰ ਕੇ, ਜਾਂ ਉੱਧਰ ਆਪਣਾ ਤੜਕਾ ਰੈਡੀ ਹੁੰਦਾ। ਚਨੇ ਥੋੜੇ ਜਿਹੇ ਕ੍ਰਸ਼ ਕਰ ਲਿਆ ਕਰੋ, ਉਹਦੇ ਨਾਲ ਕੀ ਹੈ ਜਿਹੜਾ ਗ੍ਰੇਵੀ ਆ ਬਹੁਤ ਵਧੀਆ ਬਣਦੀ ਹੈ। ਇਹਨੂੰ ਲੋ ਫਲੇਮ ਤੇ ਰੱਖਣਾ ਆਪਾਂ ਤੇ ਨਾਲ ਦੀ ਨਾਲ ਇਹਨੂੰ ਥੋੜੀ ਥੋੜੀ ਦੇਰ ਬਾਅਦ ਹਿਲਾਈ ਜਾਵਾਂਗੇ। ਸਾਈਡਾਂ ਤੇ ਦੇਖੋ ਇਹਨੇ ਘਿਓ ਰਿਲੀਜ਼ ਕਰਨਾ ਸ਼ੁਰੂ ਕਰਤਾ, ਠੀਕ ਹੈ ਨਾ। ਹੁਣ ਇੱਥੇ ਨਾਲ ਐਡ ਕਰ ਦਾਂਗੇ ਆਪਾਂ ਕਸੂਰੀ ਮੇਥੀ। ਲਓ ਜੀ, ਮਿੱਠੀ ਅੱਗ ਤੇ ਪਕਾਵੇ ਤੜਕਾ ਹਮੇਸ਼ਾ, ਕਾਹਲੀ ਨਹੀਂ ਕਰਨੀ, ਫਿਰ ਮਜ਼ਾ ਨਹੀਂ ਆਉਂਦਾ ਦਾਲ ਸਬਜ਼ੀ ਦਾ। ਫਿਰ ਆਪਾਂ ਇਹਦੇ ਤੇ ਹੁਣ ਢੱਕਣ ਲਗਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਹੁਣ ਜਦ ਤੱਕ ਇਹਦਾ ਘਿਓ ਰਿਲੀਜ਼ ਨਹੀਂ ਹੁੰਦਾ, ਲੋ ਫਲੇਮ ਤੇ ਭੁੰਨਣਾ ਆਪਾਂ ਤੜਕੇ ਨੂੰ। ਇੱਧਰ ਆਪਾਂ ਸੈਲਡ ਦਾ ਸਮਾਨ ਰੱਖਿਆ ਹੋਇਆ ਤੇ ਇਹਦੇ ਵਿੱਚ ਹੁਣ ਪਾਣੀ ਪਾਇਆ ਹੋਇਆ। ਜਿਹੜਾ ਕੁਝ ਵੀ ਤੁਸੀਂ ਖਾਣਾ ਉਹਨੂੰ ਅੱਧਾ ਘੰਟਾ ਪਹਿਲਾਂ ਬੇਕਿੰਗ ਸੋਡੇ ਦੇ ਵਿੱਚ ਹੈ ਨਾ ਐਡ ਕਰ ਦਿਓ ਸੋਡਾ ਇਹਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਡਿਪ ਹੋਇਆ ਰਹਿਣ ਦਿਓ ਸਮਾਰ ਕੇ, ਕਿਉਂਕਿ ਇਹ ਜਿਹੜੀਆਂ ਅਗੇਤੀਆਂ ਚੀਜ਼ਾਂ ਆਉਂਦੀਆਂ ਨੇ ਨਾ, ਕੋਈ ਵੀ ਆਉਂਦੀਆਂ, ਚਾਹੇ ਹੁਣ ਤਾਂ ਅਗੇਤੀਆਂ ਫਰੂਟ ਕੀ ਸਬਜ਼ੀਆਂ ਕੀ, ਸਭ ਤੇ ਮੈਡੀਸਨ ਲੱਗੀ ਹੁੰਦੀ ਹੈ ਤੇ ਥੋੜਾ ਕਲੀਨ ਹੋ ਜਾਂਦਾ, ਮਨ ਨੂੰ ਸੰਤੁਸ਼ਟੀ ਹੋ ਜਾਂਦੀ ਹੈ ਵੀ ਜਿਹੜੇ ਜਰਮਸ ਨੇ ਉਹ ਮਰ ਗਏ ਹੋਣਗੇ, ਜਿਹੜੀ ਬਾਹਰ ਮੈਡੀਸਨ ਲੱਗੀ ਹੋ ਕੋਈ ਵੀ। ਤੇ ਮੈਂ ਇਹ 'ਚ ਬੇਕਿੰਗ ਸੋਡਾ ਐਡ ਕਰਤਾ। ਇਹਨੂੰ ਰੱਖਦਾ, ਖਾਣ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਫਿਰ ਕੱਟੋ। ਕੋਈ ਵੀ ਸਬਜ਼ੀ ਜਾਂ ਫਰੂਟ ਆ, ਜ਼ਰੂਰ ਮਿੱਠੇ ਸੋਡੇ ਦੇ ਵਿੱਚ ਡਿਪ ਕਰਕੇ ਰੱਖਿਆ ਕਰੋ। ਲਓ ਜੀ, ਦੇਖੀਏ ਆਪਣਾ ਤੜਕਾ। ਓਏ ਹੋਏ ਹੋਏ ਹੋਏ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਤੜਕੇ ਦੀ ਤਾਂ ਆਪਣੇ ਦੀ।
ਇੱਕ ਵਾਰੀ ਇਹਨੂੰ ਲੈਂਦੇ ਹਾਂ ਹਿਲਾ। ਲਓ ਜੀ, ਤੜਕਾ ਆਪਣਾ ਬਿਲਕੁਲ ਰੈਡੀ ਆ। ਇਹਨੂੰ ਹੁਣ ਚਨਿਆਂ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਚਨਿਆਂ ਦੇ ਵਿੱਚ ਆਪਾਂ ਤੜਕਾ ਆਪਣਾ ਐਡ ਕਰਤਾ। ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਵੀ ਵਿੱਚ ਐਡ ਕਰ ਲਓ। ਥੋੜ੍ਹਾ ਜਿਹਾ ਪਾਣੀ ਗਰਮ ਹੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ ਕਦੇ ਵੀ ਦਾਲ ਸਬਜ਼ੀ ਦੇ ਵਿੱਚ। ਲਓ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਨਾਲ ਮਿਕਸ। ਤਰੀ ਤੁਸੀਂ ਜਿੰਨੀ ਕੁ ਰੱਖਣੀ ਆ ਉਸ ਹਿਸਾਬ ਨਾਲ। ਮੈਂ ਇਹਦੇ 'ਤੇ ਢੱਕਣ ਲਗਾ ਕੇ ਇੱਕ ਵਿਸਲ ਮਰਵਾ ਕੇ ਨਾ ਫੇਰ ਇਹਨੂੰ ਖੋਲਾਂਗੇ। ਚੈੱਕ ਕਰਨ ਦੀ ਤਾਂ ਜ਼ਰੂਰਤ ਨਹੀਂ। ਵਾਹ, ਤੇ ਹਰਾ ਧਨੀਆ ਵੀ ਨਾਲ ਹੀ ਐਡ ਕਰ ਦਿੰਨੇ ਆ। ਲਓ ਜੀ, ਹਰਾ ਧਨੀਆ ਵੀ ਵਿੱਚ ਪਾ ਦਿੰਨੇ ਆ। ਠੀਕ ਹੈ ਜੀ, ਹਰਾ ਧਨੀਏ 'ਚ ਕੋਈ ਕੰਜੂਸੀ ਨਹੀਂ, ਦਿਲ ਖੋਲ ਕੇ ਪਾਉਣਾ। ਤੇ ਹੁਣ ਇਹਨੂੰ ਆਪਾਂ ਲਾ ਲਾਂਗੇ ਢੱਕਣ ਆਰਾਮ ਨਾਲ, ਕਿਉਂਕਿ ਜਿਹੜਾ ਤੜਕਾ ਉਹਦਾ ਜਿਹੜਾ ਫਲੇਵਰ ਆ ਅੱਛੀ ਤਰ੍ਹਾਂ ਨਾਲ ਉਹਦਾ ਸਾਰਾ ਟੇਸਟ ਆ ਉਹ ਚਨਿਆਂ ਤੇ ਪਨੀਰ ਦੇ ਵਿੱਚ ਮਿਕਸ ਹੋ ਜਾਵੇ। ਢੱਕਣ ਆਪਾਂ ਲਗਾਤਾ ਤੇ ਨਾਲ ਹੀ ਨਾਲ ਆਪਾਂ ਗੈਸ ਆਪਣੀ ਕਲੀਨ ਕਰ ਲਈਏ, ਕਿਉਂਕਿ ਛਿੱਟੇ ਛੁੱਟੇ ਬਹੁਤ ਪੈ ਜਾਂਦੇ ਆ, ਫਿਰ ਉਹ ਹਾਰਡ ਹੋ ਜਾਂਦੇ ਆ, ਕਲੀਨ ਕਰਨੀ ਮੁਸ਼ਕਲ ਹੋ ਜਾਂਦੀ ਹੈ। ਨਾਲ ਹੀ ਆਪਣੀਆਂ ਸੈਲਫਾਂ ਕਲੀਅਰ। ਠੀਕ ਹੈ ਜੀ, ਚਲੋ ਜੀ, ਆਪਣਾ ਹੋ ਗਿਆ ਸਾਰਾ ਕੰਮ ਸਬਜ਼ੀ ਦਾ। ਲਓ ਜੀ, ਹੁਣ ਵਾਰੀ ਆ ਗਈ ਮੇਰੀ ਮੂਸਲੀ ਤੇ ਆ ਫਰੂਟ ਨਟ ਸੀਡਸ ਨੇ, ਇਹਨਾਂ ਨੂੰ ਡਿਪ ਕਰਕੇ ਰੱਖਣ ਦੀ। ਇਹਨਾਂ ਨੂੰ ਮੈਂ ਕੀ ਕਰਦੀ ਹੁੰਦੀ ਆ, ਜਿੰਨੇ ਕੁ ਖਾਣੇ ਆ, ਮੈਂ ਇੱਕ ਕੌਲੀ ਛੋਟੀ ਲੈਣੀ ਹੁੰਦੀ ਆ, ਕੋਈ ਸ਼ੂਗਰ ਨਹੀਂ ਐਡ ਕਰਨੀ, ਕੁਛ ਨਹੀਂ। ਇਹਦੇ ਵਿੱਚ ਦੁੱਧ ਪਾ ਦੇਣਾ ਸਵਾਰ ਕੇ। ਠੀਕ ਹੈ ਜੀ, ਫਰੂਟਸ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ। ਇਹਨੂੰ ਢੱਕ ਕੇ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ। ਮੈਂ ਇਹਨੂੰ ਘੰਟਾ, ਡੇਢ ਘੰਟਾ, ਦੋ ਘੰਟੇ ਵੀ ਪਏ ਰਹਿੰਦੇ ਆ ਫਰਿੱਜ ਦੇ ਵਿੱਚ। ਫਿਰ ਆਰਾਮ ਨਾਲ ਫਰੂਟ, ਕੇਲਾ ਪਾ ਲਓ, ਸੇਬ ਪਾ ਲਓ, ਮੈਂਗੋ ਪਾ ਲਓ, ਗ੍ਰੇਪਸ ਪਾ ਲਓ, ਜੋ ਵੀ ਤੁਹਾਡਾ ਦਿਲ ਕਰਦਾ। ਇੱਕ ਤਾਂ ਇਹ ਹੈਲਦੀ ਡਾਈਟ ਹੋ ਜਾਂਦੀ ਹੈ, ਇਹਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ। ਮੈਂ ਪਾ ਲਿਆ ਹੁਣ ਇਹਨੂੰ ਖਾਲੀ ਕੰਟੇਨਰ ਦੇ ਵਿੱਚ, ਧੋਤਾ ਹੋਇਆ ਸੀ ਚੰਗੀ ਤਰ੍ਹਾਂ ਨਾਲ ਡਰਾਈ ਕਰਕੇ ਫਿਰ ਇਹਦੇ ਵਿੱਚ ਲਿਡ ਲਗਾ ਕੇ ਰੱਖ ਦੇਣਾ, ਕਿਉਂਕਿ ਇਹਨੂੰ ਇਹਦੀ ਟੇਕ ਕੇਅਰ ਕਰਨੀ ਔਖੀ ਹੋ ਜਾਂਦੀ ਹੈ ਲਿਫਾਫੇ ਦੀ, ਵਾਰ ਵਾਰ ਸੌਗੀ ਜਿਹਾ ਹੋ ਜਾਂਦਾ, ਕਰੰਚੀਪਣ ਇਹਦਾ ਖਤਮ ਹੋ ਜਾਂਦਾ। ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖ ਲਿਆ, ਆਪਦਾ ਲੋੜ ਅਨੁਸਾਰ ਕੱਢੋ, ਖਾਓ, ਐਸ਼ ਕਰੋ। ਲੋ ਜੀ, ਸਟੀਮ ਇਹਦੀ ਪੂਰੀ ਨਿਕਲ ਚੁੱਕੀ ਆ। ਹੁਣ ਆਪਾਂ ਇਹਦਾ ਲਿਡ ਖੋਲ ਲਾਂਗੇ, ਢੱਕਣ ਖੋਲਾਂਗੇ।
ਲੋ ਜੀ, ਹੋਏ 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 ਹੋਏ, ਕਿਆ ਗਜਬ ਦੀ ਸਬਜ਼ੀ ਬਣੀ ਆ ਆਪਣੀ। ਕਾਲੇ ਚਨੇ ਡਾਕਟਰ ਵੀ ਰਿਕਮੈਂਡ ਕਰਦੇ ਆ ਨਾ, ਕਹਿੰਦੇ ਘੋੜੇ ਜਿੰਨੀ ਜਾਨ ਆ ਜਾਂਦੀ ਆ ਬੰਦੇ 'ਚ, ਕਾਲੇ ਚਨੇ ਦਾ ਸੂਪ ਪੀਓ, ਸਬਜ਼ੀ ਖਾਓ। ਲਓ ਜੀ, ਇਹਨੂੰ ਕਰੋ ਗਰਮ ਗਰਮ ਸਰਵ। ਇਹਦਾ ਕੋਈ ਤੋੜ ਨਹੀਂ, ਮੀਟ ਵਗੈਰਾ ਭੁੱਲ ਜਾਓਗੇ ਤੁਸੀਂ ਜਦੋਂ ਦੇਸੀ ਘਿਓ ਦੇ ਤੜਕੇ ਲੱਗੇ ਹੋਏ ਨੇ, ਠੀਕ ਹੈ ਕਿ ਨਹੀਂ? ਲਓ ਜੀ, ਗਾਰਨਿਸ਼ ਕਰੋ ਹਰੇ ਧਨੀਏ ਨਾਲ ਤੇ ਥੋੜਾ ਜਿਹਾ ਵਾਈਟ ਮੱਖਣ ਘਰ ਦਾ, ਜੇ ਉਹ ਨਹੀਂ ਹੈਗੀ ਤਾਂ ਮਲਾਈ ਫੈਂਟ ਕੇ ਪਾ ਲਓ। ਕਰੋ ਫਿਰ ਇੰਜੋਏ ਇਹਨੂੰ, ਬਲੈਕ ਚਨਿਆਂ ਨੂੰ, ਬਣ ਜਾਓ ਘੋੜੇ ਫਿਰ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਹੋਰ ਕਿਸੇ ਵੀਡੀਓ ਦੇ ਨਾਲ। ਨਾਲੇ ਕਰਾਂਗੇ ਕੰਮ, ਨਾਲੇ ਕਰਾਂਗੇ ਗੱਲਾਂ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਹਜੇ ਤੱਕ ਨਹੀਂ ਕੀਤਾ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਧੰਨਵਾਦ ਵੀਡੀਓ ਦੇਖਣ ਦੇ ਲਈ।